ਪਰ ਇੱਕ ਸ਼ਕਤੀਸ਼ਾਲੀ ਮਨੁੱਖ ਨੂੰ ਵੀ ਜੇ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੱਤੀ, ਤੇ ਜੜ ਬੁੱਧ ਹੋਵੇਗਾ, ਪੱਥਰ ਦਿਲ ਹੋਵੇਗਾ, ਕੁਝ ਵੀ ਨਹੀਂ, ਕੁਝ ਵੀ ਨਹੀਂ। ਸਿਕੰਦਰ ਨੂੰ ਇਹ ਕਮਜ਼ੋਰੀ ਦਿਖਾਈ ਦਿੱਤੀ ਸੀ। ਬਾਹਰ ਬੈਠਾ ਸੀ ਖੁੱਲੇ ਲਾਨ ਵਿੱਚ, ਉੱਡਦਾ ਹੋਇਆ ਕੌਵਾ ਉਸ ਤੇ ਬਿੱਠ ਕਰ ਗਿਆ। ਕਹਿੰਦਾ, ਲੈ ਕਾਹਦਾ ਸਿਕੰਦਰ ਮਹਾਨ, ਸਿਕੰਦਰ ਦਾ ਹੁਕਮ ਤੇ ਕੌਵੇ ਤੇ ਵੀ ਨਹੀਂ ਚੱਲਦਾ। ਇਹ ਕੌਵਾ ਵੀ ਬਿੱਠ ਕਰਕੇ ਚਲਾ ਗਿਆ। ਕਾਹਦਾ ਸਿਕੰਦਰ? ਹੁਣ ਮੈਂ ਕੌਵੇ ਦਾ ਕੀ ਵਿਗਾੜ ਸਕਦਾ, ਕੀ ਕਰ ਸਕਦਾ? ਉਹ ਤੇ ਉੱਡ ਕੇ ਚਲਾ ਗਿਆ, ਨੱਸ ਗਿਆ। ਸਿਕੰਦਰ ਦੇ ਕੱਪੜਿਆਂ ਨੂੰ ਖਰਾਬ ਕਰਕੇ, ਸਿਕੰਦਰ ਤੇ ਬਿੱਠ ਕਰਕੇ, ਸਿਕੰਦਰ ਤੇ ਹੁਕਮ ਤੇ ਇਸ ਕੌਵੇ ਤੇ ਵੀ ਨਹੀਂ ਚੱਲਦਾ। ਮਰਦਿਆਂ ਹੋਇਆਂ ਵੀ ਉਸਨੇ ਕਿਹਾ, ਕੀ ਸਿਕੰਦਰ, ਜਿਹਦਾ ਹੁਕਮ ਮੌਤ ਤੇ ਨਹੀਂ ਚੱਲਦਾ, ਸਮੇਂ ਤੇ ਨਹੀਂ ਚੱਲਦਾ, ਕਾਲ ਤੇ ਨਹੀਂ ਚੱਲਦਾ। ਇੱਕ ਸ਼ਕਤੀਸ਼ਾਲੀ ਮਨੁੱਖ ਨੂੰ ਅੰਦਰ ਦੀ ਕਮਜ਼ੋਰੀ ਦਿਖਾਈ ਦੇਣ ਲੱਗ ਪੈਂਦੀ। ਇੱਕ ਕਮਜ਼ੋਰ ਮਨੁੱਖ ਨੂੰ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਕਮਜ਼ੋਰ ਹੈ। ਪਰ ਜੇ ਇੱਕ ਕਮਜ਼ੋਰ ਮਨੁੱਖ ਨੂੰ ਵੀ ਅੰਦਰ ਦੀ ਕਮਜ਼ੋਰੀ ਦਿਖਾਈ ਦਿੱਤੀ ਹੈ, ਇਹਦੀ ਪੂਰਬਲੀ ਤਪੱਸਿਆ ਹੋਵੇਗੀ, ਸੰਸਕਾਰ ਹੋਣਗੇ, ਵਰਨਾ ਇਸ ਤਰ੍ਹਾਂ ਹੁੰਦਾ ਨਹੀਂ ਹੈ।